ਮੰਨ ਲਓ ਸਾਡ ਕੁੜੀ ਦੀ ਬੇਰਮੀ ਨਾਲ હત્યા ਕੀਤੀ ਗਈ ਹੈ ਵੱਡੇ ਇਲਜ਼ਾਮ ਲੱਗੇਗੇ ਨੇ ਦੋਸ਼ੀਆਂ ਨੂੰ ਫਿਲਹਾਲੜਿਆ ਗਿਆ ਪੁਲਿਸ ਕੋਲੋਂ ਬੰਦਾ ਤਾਂ ਕੀ ਕਹੂੰਗਾ ਛੋਟੇ ਵੀ ਰੱਜ ਮੇਰੇ ਹਲਕੇ ਕਿਸ ਬੱਚੀ ਦਾ ਜਾਣਾ ਬੜਾ ਵੱਡਾ ਕਸਤਾ ਵੀ ਹੈ ਕਿ ਸਾਡੇ ਪੰਜਾਬ ਦੀ ਪੰਜਾਬੀ ਖੇ ਲਈ ਇੱਕ ਚੁਣੌਤੀ ਪਰਿਆ ਇੱਕ ਬੱਚੀ ਦਾ ਜਾਣਾ ਉਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਹੈ ਜੋ ਵੀ ਦੋਸ਼ੀ ਪਾਇਆ ਗਿਆ ਭਾਵੇਂ ਪੁਲਿਸ ਅਧਿਕਾਰੀ ਹੋਵੇ ਭਾਵੇਂ ਕੋਈ ਵੀ ਹੋ ਉਹ ਬਖਸ਼ਿਆ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੱਖਤਰੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕੀ ਕਾਤਲ ਭਾਵੇਂ ਬੇਟੀ ਦਾ ਹੈ ਭਾਵੇਂ ਮਾਂ ਦਾ ਹੈ ਭਾਵੇਂ ਭੈਣ ਦਾ ਹੈ ਭਾਵੇਂ ਕਿਸੇ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ ਪਰ ਇਹ ਜੇ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਆਂ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ ਮੈਂ ਤਾਂ ਇਹ ਕਹਾਂਗਾ ਇਹ ਜੇ ਬੰਦਿਆਂ ਨੂੰ ਸਜ਼ਾਈ ਮੌਤ ਹੋਣੀ ਚਾਹੀਦੀ ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ ਕਿਉਂਕਿ ਯਾਰ ਸਾਡੀ ਪੜੀ ਪੜਾਈ ਬੱਚੀ ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਆ ਔਰ ਅਸੀਂ ਸੰਪਰਕ ਸੀਗੇ ਠੀਕ ਹੈ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਨੂੰ ਪੁੱਤਾਹੀ ਹੋਈ ਹੈ ਉਹ ਬਖਸ਼ਾ ਉਹ ਵੀ ਨਹੀਂ ਜਾਏਗਾ ਲੇਕਿਨ ਇਹ ਲੋਕ ਵੀ ਜਰਰੀ ਜਿਹੜੇ ਸਲਾਖਾਂ ਪਿੱਛੇ ਹੋਣਗੇ ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਘਰੋਣਾ ਕਤਲ ਕੀਤਾ ਗਿਆ ਇਹ ਆਉਣ ਵਾਲੇ ਸਮੇਂ ਚ ਜ਼ਿਰਕੂ ਡੇਰਾ ਬਸਰਕੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਆਉਣ ਵਾਲੇ ਸਮੇਂ ਚ ਇਹ ਜਿਹੜਾ ਦਰਿੰਦਾ ਕੋਈ ਜਰਰਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਮੇਰੇ ਮਨਾਕਤ MLA ਸਾਹਿਬ ਜਿਹੜੇ ਪਰਿਵਾਰ ਆ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀਗੀ ਕੁੜੀ ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੂੰਗਾ ਜੀ ਦੋ ਚੀਜ਼ਾਂ ਨੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ ਇਨਵੈਸਟੀਗੇਸ਼ਨ ਦੋਸ਼ੀ ਪਾਇਆ ਗਿਆ ਉਹ ਟੰਗਿਆ ਜਾਏਗਾ ਉਹ ਬਖਸ਼ਾ ਨਹੀਂ ਜਾਏਗਾ ਕੋਈ ਵੀ ਹੋਵੇ ਭਾਵੇਂ ਪੁਲਿਸ ਅਧਿਕਾਰੀ ਹੈ ਆਮੇ ਕੋ ਸਿਵਲ ਅਧਿਕਾਰੀ ਤੇ ਨਾ ਕਿ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ ਜਿਹੜੇ ਇੱਥੇ ਦਰਜਾ ਬਦਲ ਜਾ ਅਧਿਕਾਰੀ ਨੇ ਉਹਨਾਂ ਨੇ ਇਹ ਤਰੋ ਸਾਧੋ ਆਇਆ ਕਿ ਸਾਰੇ ਕ्यूज ਜਿਸੀਂ ਫੜ ਲਿਆ ਲੇਕਿਨ ਜਿਹੜਾ ਮਾਸਟਰ ਮਾਈਂਡ ਹੈ ਜਿਹੜੇ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕਿਤੇ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ ਉਦੋਂ ਬਾਅਦ ਤੁਹਾਡੇ ਨਾਲ ਜਨਤਕ ਸਾਬ ਲੱਗਦਾ ਇੰਨੀ ਜੇ ਕਨੈਕਸ਼ਨ ਹੈ ਜੇ ਵੀ ਹੁਣ ਛੋਟੇ ਵੀ ਅੱਜ ਇੱਕ ਪੁਜਰੀ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਸਭਾ ਕ ਮਲਏ ਬਣ ਕੇ ਨਹੀਂ ਆਇਆ ਅੱਜ ਇੱਕ ਬੇਟੀ ਦਾ ਬਾ ਅੱਜ ਮੈਂ ਜਾਣ ਸਕਦਾ ਮੇਰੀ ਆਪਣੀ ਬੇਟੀ 30 ਸਾਲ ਦੀ ਆ ਅੱਜ ਉਹ ਵੀ 22 ਸਾਲ ਦੀ ਜਦੋਂ ਬੱਚੀ ਗਈ ਆ ਉਹਦਾ ਦੁੱਖ ਉਹਦੇ ਮਾਪੇ ਉਹਦਾ ਮਾਮਾ ਮਾਮੀ ਉਹਦੀ ਜਿਹੜੀ ਮਾਂ ਉਹਦੀਆਂ ਪਹਿਣਾ ਬਿਲਕੁਲ ਦੇਖੇ ਨਹੀਂ ਗਏ ਅੱਜ ਸਾਨੂੰ ਪੰਜਾਬ ਦੇ ਵਸਨੀਕਾਂ ਨੂੰ ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇੱਕ ਮੱਠ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ ਕਿਉਂਕਿ ਉਹ ਬੱਚੀ ਹੈ ਨਾ ਜਿਹੜੀ ਉਹ ਬੇਟੀ ਸੀ ਉਹ ਕਿਸੇ ਪਾਰਟੀ ਦੀ ਆਗੂ ਨਹੀਂ ਸੀ ਕਿੰਦਾ ਦੇਖਦੇ ਪੁਲਿਸ ਦੀ ਕਾਰਵਾਈ ਜਾਂ ਜਿਹੜਾ ਕਤਲकांड ਹੋਇਆ ਪੁਲਿਸ ਜਿਹੜੀ ਪਹਿਲੀ ਕਾਰਵਾਈ ਸੀ ਉਹ ਬੜੀ ਹੀ ਇੰਨਦਨੀਆ ਸੀ ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਨੂੰ ਬਹੁਤ ਜਲਦਰੀ ਦੇ ਨਾਲ ਫੇਸ ਆਇਆ ਉਹਨੂੰ ਪ੍ਰਸ਼ਾਸਨ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਸੀ ਤੇ ਉਹਦੇ ਉੱਪਰ ਉਹਦੀ ਡਿਪਾਰਟਮੈਂਟਲ ਇਨਕੁਆਰੀ ਹੋਣੀ ਚਾਹੀਦੀ ਸੀ ਨਾਲ ਅਸੀਂ ਜਿਨ੍ਹਾਂ ਬੰਦਿਆਂ ਨੇ ਫੜਿਆ ਜਿਹੜੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਉਹਨੂੰ ਉਹਦਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ 'ਤੇ ਫੜਿਆ ਲੇਕਿਨ ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਜੇ ਤੇ ਇਨਕਾਊਂਟਰ ਹੋਏਗਾ ਤੇ ਦੂਜਾ ਬੰਦਾ ਕਦੇ ਵੀ ਇਹੋ ਜਿਹੀ ਕੋਈ ਕੰਮ ਕਰਨ ਨੂੰ ਸੋਚੇਗਾ ਵੀ ਨਹੀਂ ਔਰ ਪਰਿਵਾਰ ਨੂੰ ਆਰਥਿਕ ਮਦਦ ਵੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਕਿਉਂਕਿ ਇਹਨਾਂ ਦੇ ਪਿੱਛੇ ਕੋਈ ਔਰ ਨਹੀਂ ਹੈ ਬੇਟੀ ਹੀ ਸੀ ਜਿਹੜੀ ਕਮਾਉਣ ਵਾਲੀ ਸੀ ਇੱਕ ਬੇਟੀ ਇਹਨਾਂ ਦੀ ਬਾਹਰ ਰਹਿੰਦੀ ਹੈ ਤੇ ਮੈਂ ਪੰਜਾਬ ਸਰਕਾਰ ਨੂੰ ਨਿਵੇਦਨ ਕਰਦਾ ਮਾਨ ਸਾਹਿਬ ਨੂੰ ਕਿ ਉਹ ਖੁਦ ਆਣ ਤੇ ਇਹਨਾਂ ਦੀ ਕੁਝ ਆਰਥਿਕ ਮਦਦ ਵੀ ਕਰਨ ਕਿਉਂਕਿ ਇਹਨਾਂ ਦੀ ਜਿਹੜੀ ਬਹੁਤ ਮਾੜੀ ਹਾਲਤ ਹੈ ਤੇ ਉਹ ਹਾਲਾ ਸੁਧਰੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਮਨ ਲੇ ਸਾ ਕੁੜੀ ਦੀ ਬੇਰਹਿਮੀ ਨਾਲ ਕੀ ਕੀਤੀ ਗਈ ਹੈ ਵੱਡੇ ਇਲਜ਼ਾਮ ਲੱਗੇ ਨੇ ਦੋਸ਼ੀਆਂ ਨੂੰ ਫਿਲਹਾਲੜਿਆ ਗਿਆ ਪੁਲਿਸ ਵੱਲੋਂ ਬੰਦਾ ਕੀ ਕਹੂੰਗਾ ਛੋਟੇ ਵੀ ਅੱਜ ਮੇਰੇ ਹਲਕੇ ਕਿਸ ਬੱਚੀ ਦਾ ਜਾਣਾ ਬੜਾ ਵੱਡਾ ਕਸ਼ਟਾ ਵੀ ਹੈ ਤੇ ਸਾਡੇ ਪੰਜਾਬ ਦੀ ਪੰਜਾਬੀ ਧਰਤੀ ਇੱਕ ਚੁਣੌਤੀ ਪਰਿਆ ਇੱਕ ਬੱਚੀ ਦਾ ਜਾਣਾ ਔਰ ਇਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਨੇ ਜੋ ਵੀ ਦੋਸ਼ੀ ਪਾਇਆ ਗਿਆ ਭਾਵੇਂ ਪੁਲਿਸ ਅਧਿਕਾਰੀ ਨੇ ਆમે ਕੋਈ ਵੀ ਆ ਉਹ ਬਖਸ਼ਾ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੱਖਤਰੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਹੈ ਹਮੇ ਮਾਂ ਦਾ ਹੈ ਭਾਵੇਂ ਭੈਣ ਦਾ ਭਾਵੇਂ ਕਿਸੇ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਾ ਨਹੀਂ ਜਾਏਗਾ ਪਰ ਇਹ ਜਿਹੇ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਆਂ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ ਮੈਂ ਤਾਂ ਇਹ ਕਹਾਂਗਾ ਇਹ ਜਿਹੇ ਬੰਦਿਆਂ ਨੂੰ ਸਜ਼ਾਈ ਮੌਤ ਹੋਣੀ ਚਾਹੀਦੀ ਇਹ ਦੋ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ ਕਿਉਂਕਿ ਯਾਰ ਸਾਡੀ ਪੜ੍ਹੀ ਪੜਾਈ ਬੱਚੀ ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਆ ਔਰ ਅਸੀਂ ਸੰਪਰਕ ਸੀਗੇ ਠੀਕ ਹੈ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਨੂੰ ਪੁੱਤਾਹੀ ਹੋਈ ਹੈ ਉਹ ਬਖਸ਼ਾ ਉਹ ਵੀ ਨਹੀਂ ਜਾਏਗਾ ਲੇਕਿਨ ਇਹ ਲੋਕ ਵੀ ਜਦਲੀ ਜਿਹੜੇ ਸਲਾਖਾਂ ਪਿੱਛੇ ਹੋਣਗੇ ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਘਰੋਣਾ ਕਤਲ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਤੋਂ ਜ਼ਿਰਫ ਡੇਰਾ ਬਸ ਹਲਕੇ ਹਲਕੇ ਦੇ ਲੋਗਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਆਉਣ ਵਾਲੇ ਸਮੇਂ ਚ ਇਹ ਜਿਹੜਾ ਦਰਿੰਦਾ ਕੋਈ ਜੁਰਰਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਬੇਰੇ ਮਨਾਕਤ MLA ਸਾਹਿਬ ਜਿਹੜੇ ਪਰਿਵਾਰ ਹੈ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀਗੀ ਕੁੜੀ ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੂੰਗਾ ਜੀ ਦੋ ਚੀਜ਼ਾਂ ਨੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ ਇਨਵੈਸਟੀਗੇਸ਼ਨ ਚ ਦੋਸ਼ੀ ਪਾਇਆ ਗਿਆ ਉਹ ਟੰਗਿਆ ਜਾਏਗਾ ਉਹ ਬਖਸ਼ਾ ਨਹੀਂ ਜਾਏਗਾ ਕੋਈ ਵੀ ਹੋਵੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਸਿਵਲ ਅਧਿਕਾਰੀ ਹੈ ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਹੈ ਇਹ ਪੁਲਸ ਖੰਗਾਲੇਗੀ ਔਰ ਮੈਨੂੰ ਫਕਰ ਹੈ ਮੈਂ ਉਮੀਦ ਕਰ ਸਕਦਾ ਕਿ ਇੱਕ ਅਦੇ ਅਫਸਰ ਦੀ ਨਿਲਾਕੀ ਕਰਕੇ ਅੱਜ ਸਾਡੀ ਬੇਟੀ ਚਲੇਗੀ ਸਾਰੇ ਅਫਸਰ ਏਡੇ ਮਾੜੇ ਵੀ ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਖ ਹੀ ਲਿਆ ਹੋਣਾ ਤਕਰੀਬਨ ਹੁਣ ਤੱਕ ਲੇਕਿਨ ਕਈ ਵਾਰੀ ਜਦ ਤੱਕ ਅਰੈਸਟ ਨਹੀਂ ਪੈਂਦੀ ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ ਜਿਹੜੇ ਇੱਥੇ ਦਰਜਾ ਬਦਰਜਾਦਕਾਰੀ ਨੇ ਉਹਨਾਂ ਨੇ ਇਹ ਤਰੁਸਾਦ ਹੋਇਆ ਇਹ ਸਾਰੇ ਕিউਜ਼ ਅਸੀਂ ਪੜ ਲਏ ਆ ਲੇਕਿਨ ਜਿਹੜਾ ਮਾਸਟਰਮਾਈਂਡ ਹੈ ਜਿਹੜੀ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕੋਈ ਤੇ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ ਉਦੋਂ ਬਾਅਦ ਤੁਹਾਡੇ ਨਾਲ ਜਰੂਰ ਲੱਗਦਾ ਇਨੀ ਜਿਹਾ ਸਿਖਸ਼ਣ ਹੈ ਜੇ ਵੀ ਹੋਣਾ ਛੋਟੇ ਵੀ ਅੱਜ ਇੱਕ ਪੁਜੀ ਦੀ ਤਰ੍ਹਾਂ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਸਭਾ ਇੱਕ ਐਮਐਲਏ ਬਣ ਕੇ ਨਹੀਂ ਆਇਆ ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ ਕਿਉਂਕਿ ਰਾਜਨੀਤੀ ਕਰਨ ਨੂੰ بڑے ਪਲੇਟਫਾਰਮ 'ਤੇ ਕਰਦੇ ਰਾਂਗੇ ਅੱਜ ਮੈਂ ਜਾਣ ਸਕਦਾ ਮੇਰੀ ਆਪਣੀ ਬੇਟੀ 30 ਸਾਲ ਦੀ ਆ ਅੱਜ ਉਹ ਵੀ 22 ਸਾਲ ਦੀ ਜਦੋਂ ਬੱਚੀ ਗਈ ਆ ਉਹਦਾ ਦੁੱਖ ਉਹ ਉਦਾ ਮਾ ਮਮੀ ਉਹਦੀ ਜਿਹੜੀ ਮਾਂ ਹੈ ਉਹਦੀਆਂ ਪਹਿਣਾ ਬਿਲਕੁਲ ਦੇਖੇਗੇ ਅੱਜ ਸਾਨੂੰ ਪੰਜਾਬ ਦੇ ਵਸਨੀਕਾਂ ਨੂੰ ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇੱਕ ਮੱਠ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ ਕਿਉਂਕਿ ਉਹ ਬੱਚੀ ਹੈ ਨਾ ਜਿਹੜੀ ਉਹ ਬੇਟੀ ਸੀ ਉਹ ਕਿਸੇ ਪਾਰਟੀ ਦੀ ਆਗੂ ਸੀ ਕਿੱਦਾਂ ਦੇਖਦੇ ਪੁਲਿਸ ਦੀ ਕਾਰਵਾਈ ਜਾਂ ਜਿਹੜਾ ਕਤਲकांड ਰਿਹਾ ਪੁਲਿਸ ਜਿਹੜੀ ਪਹਿਲੀ ਕਾਰਵਾਈ ਸੀ ਉਹ ਬੜੀ ਹੀ ਇੰਨਦਨੀਆਂ ਸੀ ਜਿਹੜੇ ਪੁਲਿਸ ਮੁਲਾਜ਼ਮ ਨੇ ਜਦੋਂ ਉਹ ਬਹੁਤ ਜਲਦੀ ਰਿਜਨਲ ਪੇਸ ਆਇਆ ਉਹਨੂੰ ਪ੍ਰਸ਼ਾਸਨ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਸੀ ਤੇ ਉਹਦੇ ਉੱਪਰ ਉਹਦੀ ਡਿਪਾਰਟਮੈਂਟਲ ਇਨਕੁਆਰੀ ਹੋਣੀ ਚਾਹੀਦੀ ਸੀ ਨਾਲ ਅਸੀਂ ਜਿਨ੍ਹਾਂ ਬੰਦਿਆਂ ਨੇ ਫੜਿਆ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਨੇ ਉਹਨੂੰ ਉਹਦਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕਾ ਲੱਭਿਆ ਫੜਿਆ ਲੇਕਿਨ ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਜੇ ਤੇ ਇਨਕਾਊਂਟਰ ਹੋਏਗਾ ਤੇ ਦੂਜਾ ਬੰਦਾ ਕਦੇ ਵੀ ਇਹੋ ਜਿਹਾ ਕੋਈ ਕੰਮ ਕਰਨ ਨੂੰ ਸੋਚੇਗਾ ਵੀ ਨਹੀਂ ਔਰ ਪਰਿਵਾਰ ਨੂੰ ਆਰਥਿਕ ਮਦਦ ਵੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਕਿਉਂਕਿ ਇਹਨਾਂ ਦੇ ਪਿੱਛੇ ਕੋਈ ਔਰ ਨਹੀਂ ਹੈ ਬੇ ਇੱਕ ਬੇਟੀ ਇਹਨਾਂ ਦੀ ਬਾਹਰ ਰਹਿੰਦੀ ਹੈ ਤੇ ਮੈਂ ਪੰਜਾਬ ਸਰਕਾਰ ਤੋਂ ਨਿਵੇਦਨ ਕਰਦਾ ਮਾਨ ਸਾਹਿਬ ਤੋਂ ਕਿ ਉਹ ਖੁਦ ਆਣ ਤੇ ਇਹਨਾਂ ਦੀ ਕੁਝ ਆਰਥਿਕ ਮਦਦ ਵੀ ਕਰਨ ਜਿਹਦੇ ਵਿੱਚ ਇਹਨਾਂ ਦੀ ਜਿਹੜੀ ਬਹੁਤ ਮਾੜੀ ਹਾਲਤ ਹੈ ਤੇ ਉਹ ਹਾਲਾ ਸੁਧਰੇ ਤੇ ਜਿਹੜੇ ਦੋਸ਼ੀ ਹਨ ਸਖਤ ਤੋਂ ਘੱਟ ਫਾਂਸੀ ਦੀ ਸਜ਼ਾ ਹੋਵੇ ਮੰਨ ਲਾ ਸਕੂਲ ਦੀ ਪੀਰਾਮੀ ਨਾਲ ਅੱਤਿਆ ਕੀਤੀ ਗਈ ਵੱਡੇ ਇਲਜ਼ਾਮ ਲੱਗੇ ਨੇ ਦੋਸ਼ੀਆਂ ਨੂੰ ਫਿਲਹਾਲ ਫੜਾਇਆ ਗਿਆ ਪੁਲਸ ਵੱਲੋਂ ਪਹਿਲਾਂ ਤਾਂ ਕੀ ਕਹੂੰਗਾ ਛੋਟੇ ਵੀ ਰੱਜ ਮੇਰੇ ਹਲਕੇ ਕਿਸ ਬੱਚੀ ਦਾ ਜਾਣਾ ਬੜਾ ਵੱਡਾ ਕਸ਼ਟਾ ਵੀ ਆ ਤੇ ਸਾਡੇ ਪੰਜਾਬ ਦੀ ਪੰਜਾਬੀਆਂ ਲਈ ਇੱਕ ਚੁਣੌਤੀ ਬਰਿਆ ਇੱਕ ਬੱਚੀ ਦਾ ਜਾਣਾ ਰੋਹੇ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਹੈ ਜੋ ਵੀ ਦੋਸ਼ੀ ਪਾਇਆ ਗਿਆ ਪਮੇ ਪੁਲਸ ਅਧਿਕਾਰੀ ਨੇ ਹਾਮੇ ਕੋਈ ਵੀ ਉਹ ਬਖਸ਼ਾ ਨਹੀਂ ਲਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਹੈ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੱਖੰਦ ਜੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਉਵੇਂ ਮਾਂ ਦਾ ਭਾਵੇਂ ਭੈਣ ਦਾ ਭਾਵੇਂ ਕਿਸੇ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਾ ਨਹੀਂ ਕਰਦੇ ਪਰ ਇਹ ਜਿਹੇ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ ਮੈਂ ਤਾਂ ਇਹ ਕਹਾਂਗਾ ਇਹ ਜਿਹੇ ਬੰਦਿਆਂ ਨੂੰ ਸਜ਼ਾ ਹੀ ਮੌਤ ਹੋਣੀ ਚਾਹੀਦੀ ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ ਕਿਉਂਕਿ ਯਾਰ ਸਾਡੀ ਪੜੀ ਪੜਾਈ ਬੱਚੀ ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹੜੀ ਡੈਥ ਹੋਈ ਆ ਔਰ ਅਸੀਂ ਸੰਪਰਕ ਸੀਗੇ ਠੀਕ ਹੈ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਕਿਸੇ ਅਧਿਕਾਰੀ ਨੂੰ ਪੁੱਤਾਹੀ ਹੋਈ ਹੈ ਉਹ ਬਖਸ਼ਾ ਉਹ ਵੀ ਨਹੀਂ ਜਾਏਗਾ ਲੇਕਿਨ ਇਹ ਲੋਕ ਵੀ ਜਲਦੀ ਜਿਹੜੇ ਸਲਾਖਾਂ ਪਿੱਛੇ ਹੋਣਗੇ ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਘਰਾਣਾ ਕਤਲ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਚ ਜ਼ਿਰਕੂ ਡੇਰਾ ਬਸ ਹਲਕੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਆਉਣ ਵਾਲੇ ਸਮੇਂ ਚ ਇਹ ਜਿਹੜਾ ਦਰਿੰਦਾ ਕੋਈ ਜ਼ਰਰਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਮ.ਐਲ.ਏ. ਸਾਹਿਬ ਜਿਹੜੇ ਪਰਿਵਾਰ ਹੈ ਉਹ ਲਗਾਤਾਰ ਮੰਗ ਕਰ ਰਿਹਾ ਹੈ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਚ ਸਕਦੀ ਸੀਗੀ ਕੁੜੀ ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੂੰਗਾ ਜੀ ਬਜੀ ਦੋ ਚੀਜ਼ਾਂ ਨੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ ਇਨਵੈਸਟੀਗੇਸ਼ਨ ਦੋਸ਼ੀ ਪਾਇਆ ਗਿਆ ਉਹ ਟੰਗਿਆ ਜਾਏਗਾ ਉਹ ਬਖਸ਼ਾ ਨਹੀਂ ਜਾਏਗਾ ਕੋਈ ਵੀ ਹੋਵੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਸਿਵਲ ਅਧਿਕਾਰੀ ਹੈ ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਹੈ ਇਹ ਪੁਲਸ ਖੰਗਾਲੇਗੀ ਔਰ ਮੈਨੂੰ ਫਕਰ ਹੈ ਮੈਂ ਉਮੀਦ ਕਰ ਸਕਦਾ ਕਿ ਇੱਕ ਅੱਦੇ ਅਫਸਰ ਦੀ ਨਿਲਾਕੀ ਕਰਕੇ ਅੱਜ ਸਾਡੀ ਬੇਟੀ ਚਲੀ ਗਈ ਸਾਰੇ ਅਫਸਰ ਡੇ ਮਾਰੇ ਵੀ ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਖ ਹੀ ਲਿਆ ਹੋਣਾ ਤਕਰੀਬਨ ਹੁਣ ਤੱਕ ਲੇਕਿਨ ਕਈ ਵਾਰੀ ਜਦਤ ਅਰੈਸਟ ਨਹੀਂ ਪੈਂਦੀ ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਹਿ ਨਹੀਂ ਸਕਦੇ ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ ਜਿਹੜੇ ਇੱਥੇ ਦਰਜਾ ਬਦਲ ਜਾਦਕਾਰੀ ਨੇ ਉਹਨਾਂ ਨੇ ਇਹ ਪ੍ਰੋਸਾਦ ਹੋਇਆ ਕਿ ਸਾਰੇ ਕਿਉਂ ਅਸੀਂ ਫੜ ਲਿਆ ਲekin ਜਿਹੜਾ ਮਾਸਟਰਮਾਈਂਡ ਹੈ ਜਿਹੜੀ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕੋਈ ਤੇ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ ਉਦੋਂ ਬਾਅਦ ਤੁਹਾਡੇ ਨਾਲ ਜਰੂਰ ਸਾਬ ਲੱਗਦਾ ਇਹਨੀਆਂ ਜਿਹੀਆਂ ਚੈੱਕਸ਼ਨ ਹੈ ਜੇ ਵੀ ਹੋਣ ਛੋਟੇ ਵੀ ਅੱਜ ਇੱਕ ਕੁਲਜੀਤ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨ ਸਭਾ ਇੱਕ ਐਮਐਲਏ ਬਣ ਕੇ ਨਹੀਂ ਆਇਆ ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ ਕਿਉਂਕਿ ਰਾਜਨੀਤੀ ਕਰਨ ਨੂੰ بڑے ਪਲੇਟਫਾਰਮ 'ਤੇ ਕਰਦੇ ਰਹਾਂਗੇ ਅੱਜ ਮੈਂ ਜਾਣ ਸਕਦਾ ਮੇਰੀ ਆਪਣੀ ਬੇਟੀ 30 ਸਾਲ ਦੀ ਹੈ ਅੱਜ ਉਹ ਵੀ 22 ਸਾਲ ਦੀ ਜਦੋਂ ਬੱਚੀ ਗਈ ਹੈ ਉਹਦਾ ਦੁੱਖ ਉਹਦੇ ਮਾਂ-ਬਾਪ ਉਹਦਾ ਮਾਮਾ ਮਾਮੀ ਉਦੀ ਜਿਹੜੀ ਮਾਂ ਉਹਦੀਆਂ ਭੈਣਾਂ ਬਿਲਕੁਲ ਦੇਖੇ ਨੇਗੇ ਅੱਜ ਸਾਨੂੰ ਪੰਜਾਬ ਦੇ ਵਸਨੀਕਾਂ ਨੂੰ ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇੱਕ ਮੱਠ ਹੋ ਕੇ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ ਕਿਉਂਕਿ ਉਹ ਬੱਚੀ ਹੈ ਨਾ ਜਿਹੜੀ ਉਹ ਬੇਟੀ ਸੀ ਉਹ ਕਿਸੇ ਪਾਰਟੀ ਦੀ ਅਗੂਰੀ ਸੀ ਕਿੱਦਾਂ ਦੇਖਦੇ ਪੁਲਿਸ ਦੀ ਕਾਰਵਾਈ ਜਾਂ ਜਿਹੜਾ ਕਤਲकांड ਰਿਹਾ ਉਹ ਸੀ ਜਿਹੜੀ ਪਹਿਲੀ ਕਾਰਵਾਈ ਸੀ ਉਹ ਬੜੀ ਹੀ ਇਨਜਨਿਨੀਆਂ ਸੀ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੂੰ ਬਹੁਤ ਜ਼ਲਤ ਰੀ ਦੇ ਨਾਲ ਫੇਸ ਆਇਆ ਉਹਨੂੰ ਪ੍ਰਸ਼ਾਸਨ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਸੀ ਤੇ ਉਹਦੇ ਉੱਪਰ ਉਹਦੀ ਡਿਪਾਰਟਮੈਂਟਲ ਇਨਕੁਆਰੀ ਹੋਣੀ ਚਾਹੀਦੀ ਸੀ ਨਾਲ ਅਸੀਂ ਜਿਨ੍ਹਾਂ ਬੰਦੇ ਨੇ ਫੜਿਆ ਜਿਹੜੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਉਹਦਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕਾ ਲੱਭਿਆ ਲੇਕਿਨ ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਜੇ ਤੇ ਇਨਕਾਊਂਟਰ ਹੋਏਗਾ ਤਾਂ ਦੂਜਾ ਬੰਦਾ ਕਦੇ ਵੀ ਇਹੋ ਜਿਹੀ ਕੋਈ ਕੰਮ ਕਰਨ ਨੂੰ ਸੋਚੇਗਾ ਵੀ ਨਹੀਂ ਔਰ ਪਰਿਵਾਰ ਨੂੰ ਆਰਥਿਕ ਮਦਦ ਵੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਕਿਉਂਕਿ ਇਹਨਾਂ ਦੇ ਪਿੱਛੇ ਕੋਈ ਔਰ ਨਹੀਂ ਹੈ ਬੇਟੀ ਹੀ ਸੀ ਜਿਹਦੀ ਕ ਇਹ ਗਤੀ ਇਹਨਾਂ ਦੀ ਬਾਹਰ ਰਹਿੰਦੀ ਹੈ ਤੇ ਮੈਂ ਪੰਜਾਬ ਸਰਕਾਰ ਤੋਂ ਨਿਵੇਦਨ ਕਰਦਾ ਹਾਂ ਮਾਨ ਸਾਹਿਬ ਤੋਂ ਕਿ ਉਹ ਖੁਦ ਆਹਨ ਤੇ ਇਹਨਾਂ ਦੀ ਕੁਝ ਆਰਥਿਕ ਮਦਦ ਵੀ ਕਰਨ ਜਿਹਦੇ ਵਿੱਚ ਇਹਨਾਂ ਦੀ ਜਿਹੜੀ ਬਹੁਤ ਮਾੜੀ ਹਾਲਤ ਹੈ ਤੇ ਉਹ ਹਾਲਾਤ ਸੁਧਰੇ ਤੇ ਜਿਹੜੇ ਦੋਸ਼ੀ ਹਨ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਵੇ ਮੰਨ ਲਾ ਸਾਕੂੜੀ ਦੀ ਬੇਰਮੀ ਨਾਲ હત્યા ਕੀਤੀ ਗਈ ਹੈ ਵੱਡੇ ਇਲਜ਼ਾਮ ਲੱਗੇ ਹੋਏ ਨੇ ਦੋਸ਼ੀਆਂ ਨੂੰ ਫਿਲਹਾਲ ਰਹਿ ਗਿਆ ਪੁਲਿਸ ਕੋਲ ਬੰਦਾ ਕੀ ਕਹੂੰਗਾ ਛੋਟੇ ਵੀ ਰੱਜ ਮੇਰੇ ਹਲਕੇ ਕਿਸ ਬੱਚੇ ਦਾ ਜਾਣਾ ਬੜਾ-ਬੜਾ ਕਸਤਾ ਵੀ ਹੈ ਕਿ ਸਾਡੇ ਪੰਜਾਬ ਦੀ ਪੰਜਾਬੀ ਧਰਤੀ ਇੱਕ ਚੁਣੌਤੀ ਭਰਿਆ ਇੱਕ ਬੱਚੇ ਦਾ ਜਾਣਾ ਅਰੇ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਹੈ ਜੋ ਵੀ ਦੋਸ਼ੀ ਪਾਇਆ ਗਿਆ ਭਾਵੇਂ ਕੋਲ ਸਹਦਕਾਰੀ ਹੈ ਹਾਮੇ ਕੋਈ ਵੀ ਉਹ ਬਖਸ਼ਾ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਆ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਸਿੰਘ ਮੱਖਤੰਦਰੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਉਵੇਂ ਮਾਂ ਦਾ ਹੈ ਭਾਵੇਂ ਭੈਣ ਦਾ ਭਾਵੇਂ ਕਿਸੇ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ ਪਰ ਇਹ ਜੀ ਦਰਿੰਦਿਆਂ ਲਈ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹਾਂ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ